ਤਲਾਸ਼ੀ ਦੇ ਦੌਰਾਨ ਇਸਦੇ پاسੋਂ 3 ਕਿਲੋ 105 ਗ੍ਰਾਮ ਹੈਰੋਇਨ ਦੋ ਵਿਦੇਸੀ ਬੱਤੀ ਬੋਰ ਦੇ ਪਿਸਟਲ 25 ਰਾਉਂਡ ਬੱਤੀ ਬੋਰ 12 ਰਾਉਂਡ 12 12 ਬੋਰ ਦੋ ਮੈਗਜ਼ੀਨ ਤੇ ਇੱਕ ਇਲੈਕਟ੍ਰੋਨਿਕਸ ਦਾ ਵੇਇੰਗ ਸਕੇਲ ਜਿਹਦੇ ਨਾਲ ਉਹ ਹੈਰੋਇਨ ਨੂੰ ਕੇਲਿੰਗ ਵੇਇੰਗ ਕਰਦਾ ਇਹ ਇਹ ਜਿਹੜਾ ਇੱਕ ਕਨਸਾਈਨਮੈਂਟ ਆਪਣੀ ਵੱਡੀ ਮਾਤਰਾ ਦੇ ਵਿੱਚ ਆਪਣੇ ਪਾਸ ਰੱਖ ਕੇ ਬੈਠਾ ਸੀ ਪਹਿਲਾਂ ਹੀ 2 ਸਾਲ ਅੰਮ੍ਰਿਤਸਰ ਸਿਟੀ ਦੇ ਵਿੱਚ ਇੱਕ ਸ੍ਰੋਤੀਗੜ ਚੌਕ ਕਰਦਾ ਰਿਹਾ ਇਸ ਟਾਈਮ ਜਿਹੜਾ ਇਹ ਗੱਗ ਦਾ ਧੰਦਾ ਕਰਨ ਲੱਪਿਆ ਨਾਲ ਹੀ ਇਹ ਫੌਰੀਂ ਵੀ ਜਿਹੜਾ ਕੋਸ਼ਿਸ਼ ਦੇ ਤੋਂ ਸਾਹਮਣੇ ਆਇਆ ਕਿ ਕੋਪਰਟਗਾਲ ਜਾਣਾ ਚਾਹੁੰਦਾ ਸੀ ਕੱਲ ਸਾਡੀ ਇੱਕ ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਬਾਰਡਰ ਇਸ ਦੀ ਟੀਮ ਜੋ ਤਰੰਤਾਰੰਦੇ ਏਰੀਆ ਦੇ ਵਿੱਚ ਆਪਣੇ ਐਕਸ਼ਨ ਤੇ ਸੀ ਜਿਸ ਦੀ ਅਗਵਾਈ ਡੀਐਸਪੀ ਰਵੀ ਸ਼ੇਰ ਜੀ ਕਰ ਰਹੀ ਸੀ ਸੋ ਪਿੰਡ ਸੁਰਸਿੰਘ ਭਿੱਖੀਵਿੰਡ ਦੇ ਵਿੱਚ ਇੱਕ ਬੰਦੇ ਨੂੰ ਕਾਬੂ ਕੀਤਾ ਜਿਸ ਦਾ ਨਾਮ ਜੋਬਨ ਜੀਤ ਸਿੰਘ ਉਰਫ ਜੋਬਨ ਪੁੱਤਰ ਮੁਖਤਿਆਰ ਸਿੰਘ ਪਿੰਡ ਕੋਟਲੀ ਸੁਰਸਿੰਘ ਥਾਣਾ ਭਿੱਖੀਵਿੰਡ ਸੋ ਇਹਨੂੰ ਕਾਬੂ ਕਰਕੇ ਇਹਨੇ ਫਰਦਰ ਜਦੋਂ ਇਹਦੇ ਘਰ ਦੀ ਤਲਾਸ਼ੀ ਲਈ ਗਈ ਤਾਂ ਤਲਾਸ਼ੀ ਦੇ ਦੌਰਾਨ ਇਸਦੇ ਪਾਸੋਂ 3 ਕਿਲੋ 105 ਗ੍ਰਾਮ ਹੈਰੋਇਨ ਦੋ ਜਿਹੜੇ ਦੇਸੀ 32 ਬੋਰ ਦੇ ਪਿਸਟਲ 25 ਰੌਂਦ 32 ਬੋਰ 12 ਰੌਂਦ 12 12 ਬੋਰ ਦੋ ਮੈਗਜ਼ੀਨ ਤੇ ਇੱਕ ਇਲੈਕਟ੍ਰੋਨਿਕਸ ਦਾ ਵੇਇੰਗ ਸਕੇਲ ਜਿਹਦੇ ਨਾਲ ਉਹ ਹੈਰੋਇਨ ਦੀ ਸਕੇਲਿੰਗ ਵੇਇੰਗ ਕਰਦੀ ਸੀ weight ਕਰਦੀ ਸੀ ਸੋ ਇਹ ਇਹ ਦੋਸ਼ੀ ਜੋ ਇਹਦੀ ਉਮਰ ਜਿਹੜੀ ਆ ਉਹ ਲਗਭਗ 21 ਸਾਲ ਹੈ ਤੇ ਇਹ ਜਿਹੜਾ ਇੱਕ ਕਨਸਾਈਨਮੈਂਟ ਆਪਣੀ ਵੱਡੀ ਮਾਤਰਾ ਦੇ ਵਿੱਚ ਆਪਣੇ ਪਾਸ ਰੱਖ ਕੇ ਬੈਠਾ ਸੀ ਸੋ ਇਹਦੇ ਇੱਕ ਪਾਸੋਂ ਜਿਹੜੀ ਇਹ ਕਮਰਸ਼ੀਅਲ ਕੁਆਂਟੀਟੀਆਂ ਦੇ ਵਿੱਚ ਰਿਕਵਰੀ ਹੋਣੀ ਉਹ ਐਨਟੀਐਫ ਦੇ ਲਈ ਇੱਕ ਅਸੀਂ ਸਾਡੇ ਪਾਸ ਇੱਕ ਸਾਡੀ ਕਬਡੀ ਸਫਲਤਾ ਪਤਾ ਲੱਗਾ ਕਿੱਥੋਂ ਲੈ ਕੇ ਆਇਆ ਸੀ ਕਿ ਕਿੱਥੇ ਅੱਗੇ ਜਿਹੜੀ ਚੇਨ ਹੈ ਹਾਂਜੀ ਇਹਦੀ ਅਜੇ ਪੁੱਛਗਿੱਛ ਜਾਰੀ ਹੈ ਅਜੇ ਅੱਜ ਨੂੰ ਮਾਨਜੋਗ ਜੱਤ ਸਾਹਿਬ ਦੇ ਪੇਸ਼ ਕੀਤਾ ਜਾਣਾ ਹੈ ਸੈਕੰਡ ਡੇ ਹੈ ਇਹਦੀ ਪੁੱਛਗਿੱਛ ਤੋਂ ਅਗਲੀ ਜਿਹੜੀ ਜਿਹੜੇ ਦੇ ਸਾਥੀ ਨੇ ਜਿਹੜੇ ਪਿਛਲੇ ਲਿੰਕ ਨੇ ਜਾਂ ਅੱਗੇ ਕਿਹਨਾਂ ਨੂੰ ਸੇਲ ਕਰਦਾ ਸੀ ਉਹ ਸਾਰੀ ਚੀਜ਼ ਨੂੰ ਜਿਹੜਾ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਾ ਹੈ ਇੰਨੀ ਵੱਡੀ ਮਾਤਰਾ ਦੇ ਵਿੱਚ ਡਰੋਨ ਦੇ ਜ਼ਰੀਏ ਪਾਕਿਸਤਾਨ ਤੋਂ ਹੀ ਆਉਂਦੀ ਹੈ ਉਹ ਸਿੰਧਨਾਲ ਦੇ ਨੇੜੇ ਕੋਰਟ ਹੈ ਕਿਉਂਕਿ ਇਹ ਬਾਰਡਰ ਰੀਜਾ ਹੈ ਬਿਲਕੁਲ ਜੀ ਇਸ ਗੱਲ ਨੂੰ ਰੂਲਡ ਆਊਟ ਨਹੀਂ ਕੀਤਾ ਜਾ ਸਕਦਾ ਸਾਰੀ ਜਿਹੜੀ ਜ਼ਿਆਦਾਤਰ ਡਰੱਗ ਹੈ ਜਿਹੜੀ ਉਹ ਥਰੂ ਡਰੋਨ ਹੀ ਹੈ ਇਹ ਆ ਉਹ ਸਪਲਾਈ ਹੋ ਰਹੀ ਹੈ ਸੋ ਜਿਸ ਰੂਪ ਚ ਮਿਲੀ ਹੈ ਤਾਂ ਉਸ ਤੋਂ ਵੀ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਹ ਡਰੋਨ ਦੇ ਰੈਂਕ ਕਨਸਾਈਨਮੈਂਟ ਆਈ ਹੈ ਇਹਦੇ ਤੋਂ ਕੰਮ ਕਰਦੇ ਜਿਹੜੇ ਨੇ ਵੈਪਨ ਤੋਂ ਜਿਹੜਾ ਇਹ ਤਰ੍ਹਾਂ ਇਸ ਦਾ ਪਲੀਅਰ ਹੁੰਦਾ ਸੀ ਗਏ ਹੈ ਵੈਪਨ ਜਿਸ ਤਰ੍ਹਾਂ ਕੀ ਦੀ ਪ੍ਰੀਵੀਅਸ ਹਿਸਟਰੀ ਹੈ ਇਹਦੇ ਤੇ ਪਹਿਲਾਂ ਵੀ ਇੱਕ ਆ ਥਾਣਾ ਪਿੱਕੀਵੈਂਡ ਦੇ ਵਿੱਚ ਆ 2024 ਦੇ ਵਿੱਚ ਤੇ ਕੇਸ ਰਿਜਿਸਟਰ ਹੋਇਆ ਜਿਹਦੇ ਵਿੱਚ ਲੜਾਈ ਝਗੜੇ ਦਾ ਕੇ 326 325 ਦੀਆਂ ਧਰਾਵਾਂ ਲੱਗੀਆਂ ਨਾਲ ਆਰਮ ਜੈਕਟ ਦੀ ਧਾਰਾ ਲੱਗੀ ਹੈ ਉਸ ਦੇ ਵਿੱਚ ਵੌਂਟਡ ਸੀ ਤੇ ਅਜੇ ਤੱਕ ਫੜਿਆ ਨਹੀਂ ਸੀ ਗਿਆ ਅਜੇ ਪੀਓ ਨਹੀਂ ਸੀ ਹੈਗਾ ਜੋ ਵੌਂਟਡ ਜਸਟ ਵੌਂਟਡ ਹੈ ਪਰ ਅਰੈਸਟ ਪੈਂਡਿੰਗ ਸੀ ਇਹਦੀ ਨਾਲ ਹੀ ਇਹਦੇ ਇਹ ਜਿਹੜਾ ਜਿਹੜਾ ਇਹਦੇ ਕੋਲ ਦੋ ਵੈਪਨ ਮਿਲੇ ਨੇ ਉਹ ਇਹਨੇ ਉਹ ਅਸੀਂ ਦੇਖ ਰਹੇ ਹਾਂ ਕਿ ਇਹ ਜਿਹੜੀ ਇੱਕ ਕਨਸਾਈਨਮੈਂਟ ਦੇ ਨਾਲ ਹੀ ਇਹਨੂੰ ਰਿਸਿਵ ਹੋਇਆ ਅਗਲਾ ਕੋਈ ਹੋਰ ਇਹਦਾ ਲਿੰਕ ਹੈ ਸੋ ਇਹਦੀ ਹਿਸਟਰੀ ਜਿਹੜੀ ਆ ਲੜਾਈ ਝਗੜਾ ਤੇ ਲੁੱਟਖੋਹਾਂ ਦੀ ਹਿਸਟਰੀ ਜਿਹੜੀ ਹੈ ਮੋਬਾਈਲ ਫੋਨ ਜਿਹੜਾ ਮਿਲਿਆ ਉਸ ਤੋਂ ਕੁਝ ਪਤਾ ਲੱਗ ਸਕਦਾ ਹੈ ਮੋਬਾਈਲ ਫੋਨ ਦੇ ਨੰਬਰ ਪਾਕਿਸਤਾਨ ਦੇ ਵਿੱਚ ਲਿੰਕ ਜੀ ਇਹ ਚੀਜ਼ ਮੋਬਾਈਲੇ ਦਾ ਕਮਿਟੀ ਚ ਲੈ ਗਿਆ ਜਿਹਨੂੰ ਐਗਜ਼ਾਮਿਨ ਕੀਤਾ ਜਾ ਰਿਹਾ ਉਸ ਤੋਂ ਅਗਲੀ ਗੱਲ ਜੋ ਗੱਲਾਵੇਗੀ ਉਸ ਅਕੋਰਡਿੰਗ ਅਗਲੀ ਤਫਤੀਸ਼ ਹੋਵੇ ਪਾਕਿਸਤਾਨ ਨੇ ਉਸਰ ਨੂੰ ਕਰਦਾ ਪਤਾ ਉਹ ਲਾਂਡਰ ਕੋਰਪੋਰੇਸ਼ਨ ਜੀਓ ਜੀ ਇਸ ਸੀਜ਼ਨ ਨੂੰ ਜਿਹੜਾ ਉਹ ਖੰਗਾਲਿਆ ਜਾ ਰਿਹਾ ਇਹਦੀ ਪੁਸ਼ਕਸ਼ ਤੇ ਰਾਈ ਤੇ ਫਰਦਰ ਟੈਕਨੀਕਲ ਚ ਜਾਣਾਲ ਕਿ ਇਹਦੇ ਡਾਇਰੈਕਟ ਲਿੰਕ ਜੇ ਜਾਂ ਇਹਦੇ ਵਿੱਚ ਕੋਈ ਹੋਰ ਵੀ ਚੈਨਲ ਹਨ ਸਿਰਫ ਇਲੈਕਟ੍ਰੋਨਿਕ ਕੰਡਾ ਮਿਲਿਆ ਲੱਗਦਾ ਉਸ ਤੋਂ ਵੀ ਥੋੜੀ-ਥੋੜੀ ਮਾਤਰਾ ਦੇ ਵਿੱਚ ਆ ਕੇ ਸੇਲ ਕਰਦਾ ਜੀ ਇਹ ਇਹਦੇ ਅੱਗੇ ਸੇਲ ਕਰਨ ਦੀਆਂ ਗੱਲਾਂ ਕੋਈ ਨੇ ਰਿਵੀਲ ਕੀਤੀਆਂ ਨੇ ਜਿਹੜੀਆਂ ਤਫਤੀਸ਼ ਦੇ ਵਿੱਚ ਲੈ ਆਉਂਦੀਆਂ ਨੇ ਜੀ ਦੀ ਏਜ ਯੋੜੇ ਇਹਦੀ ਏਜ 21 ਸਾਲ ਹੈ ਇਹਨਾਂ ਦੀ ਆਪਣੀ ਪਿੰਡ ਦੇ ਵਿੱਚ ਥੋੜੀ ਜਿਹੀ ਜ਼ਮੀਨ ਹੈ ਤਿੰਨ ਚਾਰ ਕਨਾਲ ਜ਼ਮੀਨ ਹੈ ਇਹਦੀ ਪਹਿਲਾਂ ਇਹ 2 ਸਾਲ ਅੰਮ੍ਰਿਤਸਰ ਸਿਟੀ ਦੇ ਵਿੱਚ ਇੱਕ ਸਿਕਿਉਰਿਟੀ ਗਾਰਡ ਦੀ ਜੋਬ ਕਰਦਾ ਰਿਹਾ ਇਸ ਟਾਈਮ ਜਿਹੜਾ ਇਹ ਡਰੱਗ ਦਾ ਧੰਦਾ ਕਰਨ ਲੱਪਿਆ ਨਾਲ ਹੀ ਇਹ ਫੋਰਨ ਵੀ ਜਿਹੜਾ ਜੋ ਪੁਲਿਸ ਤੋਂ ਸਾਹਮਣੇ ਆਇਆ ਕਿ ਉਹ ਪੁਰਤਗਾਲ ਜਾਣਾ ਚਾਹੁੰਦਾ ਸੀ ਫਰਦਕ ਸਰ ਹੁਣ ਕਿੰਨੇ ਵਿਅਕਤੀ ਨੇ ਟੋਟਲੇ ਇਹਦੇ ਵਿੱਚ ਇੱਕ ਦੋਸ਼ੀ ਨੂੰ ਫੜਿਆ ਗਿਆ ਜੋ ਇਹਦੀ ਜੋ ਜਿਸ ਪਾਸੋਂ ਸਰੀਰਿਕ ਰਿਕਵਰੀ ਹੋਈ ਆ ਇਹਦੀ ਜਿਹੜੀ ਪੁਸ਼ਗੀਸ ਜਿਹੜੀ ਆ ਉਹ ਮੁਕਦਮੇ ਦੇ ਵਿੱਚ ਚੱਲ ਰਹੀ ਆ ਅਗਲੀ ਜਿਹੜੀ ਕੋ ਗੱਲ ਦੱਸੇਗਾ ਉਹਨਾਂ ਤੇ ਐਕਸ਼ਨ ਉਹਦੇ ਅਕੋਰਡਿੰਗ ਹੋਏਗਾ